ਹੱਥ ਵਿੱਚ ਰੋਟੀ ਜਿਹੜੀ ਬੱਚੇ ਦੇ ਫੜੀ ਹੋਈ ਆ ਤੇ ਮਾਵਾਂ ਨੇ ਤਰਪਾਲ ਜਿਹੜੀ ਆ ਉਹ ਸਿਰ ਤੇ ਲਈ ਹੋਈ ਆ, ਤੇ ਰੋਡ ਤੇ ਆ ਕੇ ਮਾਵਾਂ ਜਿਹੜੀਆਂ ਬੱਚਿਆਂ ਨੂੰ ਲੈ ਕੇ ਬੈਠੀਆਂ ਹੋਈਆਂ, ਕਿਉਂਕਿ ਪਿੰਡ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਿਆ ਤੇ ਲੋਕਾਂ ਨੂੰ ਉੱਥੇ ਰਹਿਣਾ ਜਿਹੜਾ ਉਹ ਮੁਸ਼ਕਲ ਹੋਇਆ ਪਿਆ। ਸੰਸਥਾਵਾਂ ਵੱਲੋਂ ਇੱਥੇ ਲੰਗਰ ਵੀ ਜਿਹੜੇ ਆ ਉਹ ਲਗਾਏ ਜਾ ਰਹੇ ਆ, ਤਾਂ ਲੋਕਾਂ ਨੂੰ ਲੰਗਰ ਜਿਹੜਾ ਉਹ ਛਕਾਇਆ ਜਾ ਰਿਹਾ। ਤਾਂ ਘਰ ਵੀ ਪਾਣੀ 'ਚ ਡੁੱਬੇ ਹੋਏ ਆ,
ਹਾਂ, ਡੁੱਬੇ ਨੇ ਘਰ ਵੀ।
ਡਿੱਗ ਹੀ ਪਏ ਕਮਰੇ ਕਿਸੇ ਦੇ।
ਡਿੱਗ ਪਏ ਆ,
ਹਾਂ, ਮੱਝਾਂ ਵਾਲੀ ਸਾਰੀਆਂ ਥਾਵਾਂ ਖਰਾਬ ਹੋ ਗਈਆਂ ਨੇ।
ਲੋਕੀ ਤਰਪਾਲਾਂ ਵੀ ਨਹੀਂ ਦਿੱਤੀਆਂ, ਕਿਸੇ ਦੇ ਘਰੋਂ ਮੰਗ ਕੇ ਲਿਆਂਦੀ ਤਰਪਾਲ।
ਆਹ ਢਾਣੀ ਆਪਣੇ ਨਾਲ ਹੀ ਆ ਜੀ।
ਢਾਣੀ ਆ, ਸਾਰੇ ਡੁੱਬੇ, ਘਰ ਸਾਰੇ ਡੁੱਬੇ ਪਏ ਆ।
ਹਾਂ, ਡੁੱਬੀ ਪਈ ਹੈ ਜਿਹੜੀ। ਹਾਂ ਹਾਂ, ਪਾਣੀ ਹੈਗਾ।
ਤੇ ਹੁਣ ਰੋਡ ਦੇ ਉੱਪਰ ਫਿਰ ਉੱਪਰੋਂ ਤਾਂ ਮੀਂਹ ਵੀ ਪਈ ਜਾਂਦਾ।
ਉਹ ਮਾੜੀ ਮੋਟੀ ਹੈਗੀ ਤਰਪਾਲ ਤਰਪੂਲ ਤੇ ਲਈ ਬੈਠੇ ਆ ਜੀ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਹੜ੍ਹਾਂ ਦੀ ਮਾਰ ਹੇਠ ਆ, ਤਾਂ ਲਗਾਤਾਰ ਹੀ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਕਿਲਚੇ ਦੇ ਨਜ਼ਦੀਕ ਮੌਜੂਦ ਆ। ਹਾਲਾਤ ਤੁਹਾਨੂੰ ਦਿਖਾਉਂਦੇ ਆ ਕਿ ਲੋਕਾਂ ਦੇ ਹਾਲਾਤ ਕੀ ਆ। ਲੋਕ ਘਰ-ਬਾਰ ਛੱਡ ਕੇ ਰੋਡ ਤੇ ਰਹਿਣ ਲਈ ਮਜਬੂਰ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹੱਥ ਵਿੱਚ ਰੋਟੀ ਜਿਹੜੀ ਬੱਚੇ ਦੇ ਫੜੀ ਹੋਈ ਆ ਤੇ ਮਾਵਾਂ ਨੇ ਤਰਪਾਲ ਜਿਹੜੀ ਆ ਉਹ ਸਿਰ ਤੇ ਲਈ ਹੋਈ ਆ, ਤੇ ਰੋਡ ਤੇ ਆ ਕੇ ਮਾਵਾਂ ਜਿਹੜੀਆਂ ਬੱਚਿਆਂ ਨੂੰ ਲੈ ਕੇ ਬੈਠੀਆਂ ਹੋਈਆਂ, ਕਿਉਂਕਿ ਪਿੰਡ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਿਆ ਤੇ ਲੋਕਾਂ ਨੂੰ ਉੱਥੇ ਰਹਿਣਾ ਜਿਹੜਾ ਉਹ ਮੁਸ਼ਕਲ ਹੋਇਆ ਪਿਆ। ਤਾਂ ਵੱਖ-ਵੱਖ ਸੰਸਥਾਵਾਂ ਵੱਲੋਂ ਇੱਥੇ ਲੰਗਰ ਵੀ ਜਿਹੜੇ ਆ ਉਹ ਲਗਾਏ ਜਾ ਰਹੇ ਆ, ਤਾਂ ਲੋਕਾਂ ਨੂੰ ਲੰਗਰ ਜਿਹੜਾ ਉਹ ਛਕਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਕਿਲਚੇ ਦੇ ਨਜ਼ਦੀਕ ਦੀਆਂ। ਹਾਲਾਤ ਬਦ ਤੋਂ ਬੱਤਰ ਜਿਹੜੇ ਆ ਉਹ ਬਣੇ ਹੋਏ ਆ। ਲੋਕ ਇੰਨੇ ਕੁ ਮਜਬੂਰ ਹੋ ਚੁੱਕੇ ਆ ਕਿ ਰੋਡ ਦੇ ਉੱਪਰ ਸਿਰ ਉੱਪਰ ਤਰਪਾਲ ਲੈ ਕੇ, ਹੱਥਾਂ ਵਿੱਚ ਰੋਟੀ ਫੜ ਕੇ ਰੋਡ ਦੇ ਉੱਪਰ ਹੀ ਬਹਿ ਕੇ ਖਾਣੀ ਪੈ ਰਹੀ ਆ। ਕਦੇ ਇਹਨਾਂ ਲੋਕਾਂ ਨੇ ਇਹ ਸੋਚਿਆ ਨਹੀਂ ਸੀ ਕਿ ਇਹਨਾਂ ਨੂੰ ਇਹ ਵੀ ਦਿਨ ਜਿਹੜੇ ਆ ਉਹ ਦੇਖਣੇ ਪੈਣਗੇ, ਘਰ-ਬਾਰ ਜਿਹੜੇ ਆ ਉਹ ਛੱਡਣੇ ਪੈਣਗੇ, ਤਾਂ ਘਰ-ਬਾਰ ਛੱਡ ਕੇ ਇਸ ਤਰ੍ਹਾਂ ਰੋਡ ਦੇ ਉੱਪਰ ਆ ਕੇ ਰੋਟੀ ਜਿਹੜੀ ਆ ਉਹ ਖਾਣੀ ਪਵੇਗੀ। ਉੱਪਰੋਂ ਬਰਸਾਤ ਪੈ ਰਹੀ ਆ, ਤਾਂ ਬਰਸਾਤ ਦੇ ਵਿੱਚ ਲੋਕ ਜਿਹੜੇ ਆ ਤਰਪਾਲ ਨਾਲ ਆਪਣਾ ਸਿਰ ਢੱਕ ਕੇ ਜਿਹੜਾ ਉਹ ਬੈਠੇ ਹੋਏ ਆ। ਤਾਂ ਗੱਲਬਾਤ ਕਰ ਲੈਂਦੇ ਆ। ਭੈਣ ਜੀ, ਨਾਮ ਕੀ ਆ ਤੁਹਾਡਾ?
ਸੋਮਾ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਕਿਲਚੀ ਆ।
ਨੀਚੇ। ਤਾਂ ਪਾਣੀ ਕਿੰਨਾ ਕੁ ਉੱਥੇ?
ਐਡਾ ਗਲਾ ਗਲਾ ਜਿੱਦਾਂ।
ਤਾਂ ਘਰ ਵੀ ਪਾਣੀ 'ਚ ਡੁੱਬੇ ਹੋਏ ਆ,
ਹਾਂ, ਡੁੱਬੇ ਨੇ ਘਰ ਵੀ।
ਡਿੱਗ ਹੀ ਪਏ ਕਮਰੇ ਕਿਸੇ ਦੇ।
ਡਿੱਗ ਪਏ ਆ।
ਹਾਂ, ਮੱਝਾਂ ਵਾਲੀ ਸਾਰੀਆਂ ਥਾਵਾਂ ਖਰਾਬ ਹੋ ਗਈਆਂ ਨੇ।
ਹੂੰ ਇੱਥੇ ਰੋਡ ਦੇ ਉੱਪਰ ਬੈਠੇ ਹੋਏ ਆ, ਕਿਤੇ ਹੋਰ ਕੋਈ ਜਗ੍ਹਾ ਨਹੀਂ ਮਿਲੀ?
ਬੈਠੇ ਹੋਰ ਪਾਸੇ ਤਾਂ ਗਏ ਨਹੀਂ, ਕਿਸੇ ਪਾਸੇ ਨਹੀਂ ਗਏ।
ਹੂੰ
ਜਿੱਥੇ ਮੱਝਾਂ ਨੂੰ ਉੱਥੇ ਅਸੀਂ ਬਹਿਣਾ ਤੇ ਆ ਜਵਾਕ ਸਾਰੇ ਬਾਹਰ ਲੈ ਆਂਦੇ ਆ।
ਹੂੰ ਤਾਂ ਭੈਣੇ, ਕਿੰਨਾ ਕੁ ਔਖਾ ਹੋਇਆ ਪਇਆ, ਛੋਟੇ ਛੋਟੇ ਬੱਚੇ ਲੈ ਕੇ ਤੁਸੀਂ ਸੜਕਾਂ ਤੇ ਬੈਠੀਆਂ ਹੋਈਆਂ?
ਉਹ ਹੁਣ ਮਜਬੂਰੀ ਖਾਤਰ ਬਹਿਣਾ ਪਈ ਆ, ਮਜਬੂਰੀ ਏ।
ਹੂੰ ਕਦੋਂ ਸੋਚਿਆ ਸੀ ਇਸ ਤਰ੍ਹਾਂ ਘਰ ਬਾਰ ਛੱਡ ਕੇ ਰੋਡ ਦੇ ਉੱਪਰ ਬਹਿਣਾ ਪਊਗਾ?
ਨਹੀਂ, ਕਦੇ ਵੀ ਨਹੀਂ ਸੋਚਿਆ ਸੀ।
ਹੂੰ ਤੇ ਕੋਈ ਖਾਣ ਪੀਣ ਦਾ ਰਾਸ਼ਨ ਜਾਂ ਕੋਈ ਹੋਰ ਸਹੂਲਤ ਜਿਹੜੀ ਪਹੁੰਚ ਰਹੀ ਤੁਹਾਡੇ ਕੋਲ?
ਰਾਸ਼ਨ ਦੇ ਕੇ ਨਹੀਂ ਜਾਂਦੇ, ਅੱਗੇ ਵਗ ਜਾਂਦੇ ਆ ਰਾਸ਼ਨ ਲੈ ਕੇ ਸਾਰਾ, ਇੱਥੇ ਦਿੰਦੇ ਹੀ ਨਹੀਂ ਆ ਲ- ਰਾਸ਼ਨ।
ਹੂੰ
ਹਾਂ।
ਕੋਈ ਇੱਥੇ ਅ, ਪ੍ਰਸ਼ਾਸਨ ਨੇ ਕਹਿੰਦੇ ਸੈਂਟਰ ਬਣਾਏ ਹੋਏ ਆ, ਤਾਂ ਉੱਥੇ ਜਾ ਕੇ ਵੀ ਤੁਸੀਂ ਅ, ਰਹਿ ਸਕਦੇ ਹੋ।
ਉੱਥੇ ਥਾਵਾਂ ਹਰ ਕੋਈ ਮੱਲੀ ਬੈਠਾ ਹੈਗਾ, ਇੱਥੇ ਫਿਰ ਅਸੀਂ ਜਵਾਕਾਂ ਲੈ ਕੇ ਇੱਥੇ ਬਹਿ ਗਏ ਸੀ।
ਜੇ ਤਾਂ ਮੀਂਹ ਆ ਗਿਆ ਤਾਂ ਫਿਰ ਤੁਸੀਂ ਇੱਥੇ ਕਿਵੇਂ ਰਹੋਗੇ?
ਮੀਂਹ ਦੇ ਵਿੱਚ ਬੈਠੇ ਆ, ਕੀ ਕਰੀਏ? ਲੋਕੀ ਤਰਪਾਲਾਂ ਵੀ ਨਹੀਂ ਦਿੱਤੀਆਂ, ਕਿਸੇ ਦੇ ਘਰੋਂ ਮੰਗ ਕੇ ਲਿਆਂਦੀ ਤਰਪਾਲ।
ਅੱਛਾ।
ਹਾਂ, ਆ ਮੰਗ ਕੇ ਲਿਆਂਦੀ ਇਹਨਾਂ ਗਵਾਂਢੀਆਂ ਦੇ।
ਹੂੰ
ਕੋਈ ਤਰਪਾਲਾਂ ਕੋਈ ਨਹੀਂ ਦਿੱਤੀਆਂ ਨੇ, ਕੋਈ ਕੁਛ ਕੋਈ ਨਹੀਂ ਸਾਨੂੰ। ਹੁਣ ਅਸੀਂ ਜਵਾਕਾਂ ਨੂੰ ਤਾਂ ਲੈ ਤੇ ਬਹਿਣਾ ਹੀ ਹੈਗਾ।
ਹੂੰ ਤਾਂ ਬਿਲਕੁਲ ਅ, ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਵੱਧ ਤੋਂ ਬੱਤਰ ਜਿਹੜੇ ਆ ਉਹ ਬਣੇ ਹੋਏ ਆ, ਲੋਕ ਰੋਡਾਂ ਦੇ ਉੱਪਰ ਆ ਕੇ ਆ ਬੈਠੇ ਹੋਏ ਆ।
ਘਰੇ ਜਾ।
ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਬੜੀਆਂ ਆ ਰਹੀਆਂ ਜੀ। ਹੁਣ ਵੇਖੋ ਜੀ, ਆਹ ਟਰਾਲੀਆਂ ਖੜੀਆਂ ਨੇ, ਗੱਠਾ ਲੈ ਕੇ ਚੱਲੇ ਗਏ ਸੀ, ਮਗਰ ਸਾਰੇ ਗਏ ਸੀ ਉੱਥੇ ਗੱਠਾ ਲੈ ਕੇ ਚੱਲੇ, ਇੱਥੇ ਕਹਿੰਦੇ ਨਹੀਂ ਲਾਉਣੀ ਹੈਗੀ।
ਹੂੰ
ਦੱਸੋ, ਇਹ ਕੋਈ ਗੱਲ ਹੈਗੀ? ਹੁਣ ਮਗਰ ਇਹਨਾਂ ਦੇ ਜਿਹੜੇ ਟਰੈਕਟਰ ਦੇ ਉੱਤੇ ਬੈਠੇ ਗਏ ਸੀ ਨਾ, ਉਹ ਆਪ ਉੱਧਰ ਲੈ ਕੇ ਚੱਲੇ, ਉਹ ਲੈ ਕੇ ਚੱਲੇ ਨੇ ਉੱਥੇ।
ਅੱਛਾ,
ਇਹ ਨਹੀਂ ਕਰਨਾ ਚਾਹੀਦਾ ਹੁੰਦਾ ਕਦੀ ਵਾਸਤੇ ਆਪਣੀ।
ਤੁਹਾਨੂੰ ਇੱਥੇ ਮਿਲ ਨਹੀਂ ਗਿਆ?
ਨਹੀਂ ਮਿਲਿਆ ਜੀ ਕੁਛ ਨਹੀਂ, ਤੂੜੀ ਮਿਲੀ ਹੈ ਜੀ।
ਕੱਲੀ ਤੂੜੀ ਮਿਲੀ ਆ।
ਹਾਂਜੀ, ਤੂੜੀ ਮਿਲੀ।
ਬਾਈ ਜੀ, ਸੇਵਾ ਕਰਨ ਆਏ ਹੋ?
ਹਾਂਜੀ ਹਾਂਜੀ।
ਇਹ ਕਹਿੰਦੇ ਡੰਗਰ ਤਾਂ ਸਾਡੇ ਵੀ ਇੱਥੇ ਭੁੱਖੇ ਖੜੇ ਆ, ਕਹਿੰਦੇ ਸਾਨੂੰ ਇੱਥੇ ਜਿਹੜਾ
ਨਹੀਂ ਜੀ, ਲਾਵਾਂਗੇ, ਵੰਡ ਕੇ ਲਾਵਾਂਗੇ ਨਾ, ਪਿੱਛੋਂ ਵੀ ਹੁਣ ਪਿੱਛੇ ਵੀ ਲਾਈ ਆਉਨੇ ਆ ਤੇ ਲਾਉਂਦੇ ਆਏ ਤੇ ਅੱਗੇ ਵੀ ਵੰਡ ਕੇ ਲਾਵਾਂਗੇ, ਅੱਗੇ ਵੀ ਸੰਗਤ ਹੈਗੀ ਏ। ਹੁਣ ਜੇ
ਇਹ ਤਾਂ ਅੱਗੇ ਤਾਂ ਚਲੋ ਸੰਗਤ ਹੈਗੀ ਹੈ, ਕਹਿੰਦੇ ਕਿ ਅਸੀਂ ਰੋਡ ਉੱਪਰ ਬੈਠੇ ਪਸ਼ੂ ਜਿਹੜੇ ਭੁੱਖੇ ਭਾਣੇ ਇੱਥੇ ਖੜੇ ਹੋਏ ਆ।
ਨਹੀਂ ਜੀ ਨਹੀਂ, ਇਹ ਲੈ ਕੇ ਇਹਨਾਂ ਵਾਸਤੇ ਆਏ, ਅਸੀਂ ਕਿਹੜਾ ਵਾਪਸ ਲੈ ਕੇ ਜਾਣਾ, ਲੈ ਕੇ ਹੀ ਆਉਣੇ ਆ, ਲੈ ਕੇ ਆਏ ਆ। ਹੁਣ ਇਹ ਲਾਉਣੇ ਆਵੇ, ਬਸ ਵੰਡਣ ਲੱਗੇ ਆ। ਪਿੱਛੇ ਚਾਰ ਟਰਾਲੀਆਂ ਹੋਰ ਆਉਂਦੀਆਂ, ਸਾਰਿਆਂ ਵਾਸਤੇ ਲਾਵਾਂਗੇ, ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਕਰਾਂਗੇ ਸੇਵਾ। ਕੱਲ ਨੂੰ ਫਿਰ ਲੈ ਕੇ ਆਵਾਂਗੇ।
ਠੀਕ, ਤਾਂ ਬਿਲਕੁਲ ਸੇਵਾ ਜਿਹੜੀ ਆ ਉਹ ਹੜ੍ਹਾਂ ਦੇ ਨਾਲ ਨਾਲ ਉਹ ਵੀ ਕੀਤੀ ਜਾ ਰਹੀ ਆ। ਬਾਈ ਜੀ, ਕੀ ਪਿੰਡ ਕਿਹੜਾ ਤੁਹਾਡਾ?
ਪਿੰਡ ਕਿਲਚਾ ਬਾਹਰ ਟਾਹਣੀ ਆਪਣੇ ਨਾਲ ਹੀ ਆ ਜੀ।
ਢਾਣੀ ਆ।
ਹਾਂ, ਡੁੱਬੀ ਪਈ ਹੈ ਜਿਹੜੀ।
ਸਾਰੇ ਡੁੱਬੇ ਘਰ, ਸਾਰੇ ਡੁੱਬੇ ਪਏ ਆ।
ਹਾਂ ਹਾਂ, ਪਾਣੀ ਹੈਗਾ।
ਹੂੰ ਤੇ ਹੁਣ ਰੋਡ ਦੇ ਉੱਪਰ ਫਿਰ ਉੱਪਰੋਂ ਤਾਂ ਮੀਂਹ ਵੀ ਪਈ ਜਾਂਦਾ।
ਹਾਂ, ਡੁੱਬੇ ਪੈਣ ਕਰ। ਉਹ ਮਾੜੀ ਮੋਟੀ ਹੈਗੀ ਤਰਪਾਲ ਤਰਪੂਲ ਤੇ ਲਈ ਬੈਠੇ ਆ।
ਹੂੰ ਕੋਈ ਇੱਥੇ ਕੋਈ ਮਦਦ ਨਹੀਂ ਪਹੁੰਚੀ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ?
ਹਾਂ। ਅਹ ਪ੍ਰਸ਼ਾਦੇ ਤਾਂ ਸਵੇਰੇ ਕੋਈ ਦੇਖ ਦੂਖ ਗਿਆ ਬੱਚਿਆਂ ਨੂੰ, ਉਹ ਖਾਦੇ ਖੁੱਦੇ ਨੇ।
ਹੂੰ ਅੱਛਾ, ਤੇ ਹੋਰ ਕਿ ਕੋਈ ਸੈਂਟਰ ਸੁੰਟਰ ਇੱਥੇ ਨੇੜੇ ਤੇੜੇ ਦੇਖ ਲੈਣਾ ਜੀ, ਜਿੱਥੇ ਤੁਸੀਂ ਛੱਤ ਦੇ ਥੱਲੇ ਰਹਿ ਸਕਦੇ ਹੋ।
ਹਾਂ। ਹੋਰ ਫਿਰ ਅਸੀਂ ਹੁਣ ਘਰ ਛੱਡ ਤੇ ਦੂਰ ਕਿੱਥੇ ਪਹੁੰਚਣ ਜਾਂਦਾ ਸੀ ਵੀ ਘਰ ਚਲ ਨੇੜੇ ਮਾੜਾ ਮੋਟਾ ਜਿਹਾ ਗੁਜ਼ਾਰਾ।
ਇੱਥੇ ਨੇੜੇ ਤੇੜੇ ਨਹੀਂ ਕੋਈ ਸੈਂਟਰ ਬਣਿਆ?
ਨਹੀਂ ਬਣਾ ਇੱਥੇ ਨੇੜੇ, ਨੇੜੇ ਤੇ ਨਹੀਂ ਬਣਿਆ।
ਨੇੜੇ ਤੇੜੇ ਨਹੀਂ ਬਣਿਆ।
ਹਾਂ, ਨਹੀਂ ਨਹੀਂ ਬਣਿਆ।
ਤਾਂ ਬੜੇ ਹਾਲਾਤ ਜਿਹੜੇ ਆ ਉਹ ਮਾੜੇ ਆ। ਇਹਨਾਂ ਲੋਕਾਂ ਨੂੰ ਦੇਖ ਕੇ ਰੋਣਾ ਜਿਹੜਾ ਉਹ ਆਉਂਦਾ ਕਿ ਘਰ-ਬਾਰ ਛੱਡ ਕੇ ਲੋਕ ਛੋਟੇ-ਛੋਟੇ ਬੱਚਿਆਂ ਦੇ ਨਾਲ ਰੋਡ ਦੇ ਉੱਪਰ ਬੈਠੇ ਹੋਏ ਆ। ਬੇਸ਼ੱਕ ਅਹ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾ ਰਹੇ ਆ ਕਿ ਲੋਕਾਂ ਲਈ ਅਹ, ਸੈਂਟਰ ਜਿਹੜੇ ਆ ਉਹ ਬਣਾਏ ਗਏ ਆ ਕਿ ਉੱਥੇ ਲੋਕ ਰਹਿ ਸਕਣਗੇ, ਪਰ ਨੇੜੇ ਤੇੜੇ ਇਹਨਾਂ ਲੋਕਾਂ ਦਾ ਕਹਿਣਾ ਕੋਈ ਵੀ ਸੈਂਟਰ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਇਸ ਲਈ ਅ, ਤਰਪਾਲਾਂ ਲੈ ਕੇ ਮਾਵਾਂ ਜਿਹੜੀਆਂ ਉਹ ਬੱਚਿਆਂ ਨੂੰ ਲੈ ਕੇ ਬੈਠੀਆਂ ਹੋਈਆਂ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹੋ ਜਿਹੇ ਲੋਕਾਂ ਵੱਲ ਧਿਆਨ ਦੇਣ ਦੀ, ਤਾਂ ਜੋ ਇਹਨਾਂ ਦੇ ਸਿਰ ਤੇ ਵੀ ਛੱਤ ਜਿਹੜੀ ਆ ਉਹ ਆ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.